ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8, 8:30 ਵਜੇ। ਹੁਣ ਘੰਟਾ ਡੇਢ ਘੰਟਾ ਲੇਟ ਉੱਠਣ ਲੱਗ ਗਏ ਬਈ, ਹਨਾ। ਉਹ ਯਾਰ, ਪਰ ਨੀਂਦ ਨਹੀਂ ਪੂਰੀ ਹੁੰਦੀ, ਸਹੀ ਦੱਸਾਂ ਤਾਂ ਬਈ ਯਾਰ, ਜਿਹੜਾ ਮੇਨ ਇਸ਼ੂ ਹੈ। ਚਲੋ ਭਾਈ, ਫੋਨ ਨੂੰ ਲਾਵਾਂ ਟਾਈਮ ਲੈਪਸ ਤੇ, ਹਨਾ। ਸਭ ਤੋਂ ਪਹਿਲਾਂ ਤਾਂ ਫੋਨ ਨੂੰ ਲਾਈਏ ਟਾਈਮ ਲੈਪਸ ਤੇ, ਤੇ ਕਬੂਤਰ ਕਬਾਤਰ ਭਾਈ ਕੱਢੀਏ ਬਾਹਰ ਸਾਰੇ, ਹਨਾ। ਫਿਰ ਦੁਬਾਰਾ ਘਰੋਂ ਚਾਹ ਚੂ ਫੜ ਲਾਂਗੇ ਤੇ ਬੈਠ ਕੇ ਪੀ ਲਾਂਗੇ, ਨਾਲ ਨਾਲ ਦੇਖੀ ਚੱਲਾਂਗੇ। ਤੇ ਜਿਹੜਾ ਬਈ ਬਗਲਾਂ ਵਾਲਾ ਬੱਚਾ ਲਿਆਂਦਾ ਕੱਲ੍ਹ ਫੜ ਕੇ ਆਪਾਂ, ਹਰੀ ਗੁਲਾਬੀ ਬਗਲਾਂ ਵਾਲਾ, ਉਹ ਬੱਚਾ ਨਹੀਂ ਉਡਾਉਂਦੇ ਬਈ ਹੁਣ, ਕੋਈ ਫਾਇਦਾ ਨਹੀਂ ਉਹਨੂੰ ਉਡਾਉਣ ਦਾ, ਉਹਨੂੰ ਰੱਖ ਲਾਂਗੇ। ਜਿਹੜਾ ਕੱਲ੍ਹ ਟੂਸੇ ਡੰਡੇ ਵਾਲਾ ਲਿਆਂਦਾ, ਉਹਨੂੰ ਆਪਾਂ ਬਾਹਰ ਕੱਢਾਂਗੇ ਇੱਕ ਪਾਸੇ ਚੇਪੀ ਲਾ ਕੇ, ਠੀਕ ਆ ਬਾਬਿਓ। ਤੇ ਬਾਕੀ ਠੀਕ ਆ ਵਾ, ਕਰਦਾ ਛਤਰੀਆਂ ਮੈਂ ਸੈੱਟ, ਮੈਂ ਤੇ ਕਬੂਤਰ ਕੱਢਦੇ ਆ ਬਾਹਰ। ਹਾਂਜੀ ਮੇਰੇ ਦੋਸਤੋ, ਲਗਭਗ ਲਗਭਗ 50 ਕਬੂਤਰ ਬਾਹਰ ਕੱਢਤੇ ਜੀ, ਠੀਕ ਹੈ। ਤੇ ਸਪੇਅਰ ਸਣੇ 51। ਡਨ ਆ ਵੀਰੇ। ਜਿਹੜਾ ਕੱਲ੍ਹ ਟੂਸੇ ਡੰਡਿਆ ਲਿਆਂਦਾ ਫੜ ਕੇ, ਉਹ ਵੀ ਬਾਹਰ ਕੱਢਤਾ, ਤੇ ਬਗਲਾਂ ਵਾਲਾ ਨਹੀਂ ਕੱਢਿਆ ਬਸ ਕੱਲਾ, ਹਨਾ। ਤੇ ਦੂਜੇ ਜਿੰਨਾ ਕਬੂਤਰਾਂ ਦੇ ਦੋ ਦੋ ਪਾਸੇ ਚੇਪੀਆਂ ਲਾਈਆਂ ਸੀਗੀਆਂ ਆਪਾਂ ਨਾ, ਜਿਹੜੇ ਜ਼ਿਆਦਾ ਤੰਗ ਕਰਦੇ ਸੀ, ਉਹਨਾਂ ਦੇ ਇੱਕ ਇੱਕ ਪਾਸੋਂ ਚੇਪੀਆਂ ਖੋਲ੍ਹਤੀਆਂ ਤੇ ਸਿਰਫ ਇੱਕ ਇੱਕ ਪਾਸੇ ਹੀ ਲੱਗੀਆਂ। ਸਾਰੇ ਚੇਪੀਆਂ ਵਾਲੇ ਜਾਨਵਰ ਥੱਲੜੀ ਛਤਰੀ ਤੇ ਬੈਠੇ ਆ ਬਈ, ਜਿਹੜੇ ਛੋਟੇ ਬੱਚੇ ਆ ਜਮਾਂ ਤੇ ਚੇਪੀਆਂ ਵਾਲੇ ਸਾਰੇ ਥੱਲੜੀ ਤੇ, ਇੱਕ ਸਿਰਫ ਗੁਲਾਬੀ ਝਾਲਰ ਵਾਲੀ ਉਤਲੀ ਛਤਰੀ ਤੇ ਚੇਪੀ ਵਾਲੀ। ਬਾਕੀ ਕੁੱਲ ਮਿਲਾ ਕੇ ਸਾਰੇ ਯਾਰ ਖੁੱਲ੍ਹੇ ਕਬੂਤਰ ਬਾਹਰ, ਬੱਚੇ ਮਤਲਬ ਬੱਚੇ ਛੋਟੇ ਵੱਡੇ ਸਾਰੇ 50 ਆ ਬਾਹਰ ਬਾਈ, ਤਿੰਨ ਛਤਰੀਆਂ ਤੇ, ਠੀਕ ਹੈ। 50 ਬੱਚੇ ਬਾਹਰ ਹੈ। ਤੇ ਹੁਣ ਦੇਖਦੇ ਆ, ਬਾਹਰ ਰੱਖਦੇ ਆ ਨਿਗਾਹ ਇੱਥੇ, ਛੇੜਦੇ ਹੈ ਨਹੀਂ ਬਈ ਜਮਾਂ ਵੀ ਆਪਾਂ ਕਿਸੇ ਨੂੰ। ਇੱਕ ਉੱਤੇ ਛਤਰੀ ਲੱਗੇ, ਬਾਕੀ ਥੱਲੇ ਲੱਗੀਆਂ। ਆਹ ਦੇਖੋ ਯਾਰ, ਐਂ ਉੱਡ ਉੱਡ ਕੇ, ਐਂ ਉੱਡ ਉੱਡ ਕੇ ਬਹਿੰਦੇ ਆ ਬੱਚੇ, ਦੇਖੀ ਤੁਹਾਡੇ ਸਾਹਮਣੇ ਆ ਬਈ। ਡਾਰੀਆਂ ਲਾ ਲਾ ਬੱਚੇ ਬਹਿੰਦੇ ਆ। ਤੇ ਜਦੋਂ ਇਹ ਬੱਚੇ ਵੀ ਪਾਸੇ ਹੁੰਦੇ ਨਾ ਘਰ ਤੋਂ, ਬੜਾ ਦੁੱਖ ਆਉਂਦਾ, ਸਹੁੰ ਲੱਗੇ, ਹੱਕ ਨਹੀਂ ਹੁੰਦਾ ਏਡੇ ਬੱਚੇ ਦਾ, ਜਿਹੜਾ ਉੱਡ ਉੱਡ ਬੈਠਾ ਨਾ ਬੱਚਾ ਪਾਸੇ ਜਾਣ ਦਾ। ਤੇ ਬਸ ਠੀਕ ਆ, ਸਹੀ 11 ਵਜੇ ਅੰਦਰ ਲਾਉਣ ਲੱਗ ਜਾਂਗੇ। ਹੁਣ ਟਾਈਮ ਦੇਖ ਲੈਣਾ, 11 ਜਾਂ ਵੱਧ ਤੋਂ ਵੱਧ 11:30 ਅੰਦਰ ਕਰਨ ਲੱਗ ਜਾਣਾ ਆਪਾਂ ਇਹਨਾਂ ਨੂੰ ਜੀ। ਇੱਕ ਬੱਚਾ ਉੱਡ ਗਿਆ ਜੀ ਬੈਠਾ ਬੈਠਾ, ਆਹ ਦੇਖੋ, ਆਪੇ ਉੱਡਿਆ ਤੇ ਆਪੇ ਆ ਜਾਣਾ ਬਈ ਇਹਨੇ। ਦੇਖੋ, ਜਿਹੜੇ ਆਪਾਂ ਉਡਾਉਣੇ ਆ, ਉਹ ਨਹੀਂ ਆਉਂਦੇ, ਜਿਹੜੇ ਆਪ ਉੱਡਦੇ ਆ, ਉਹ ਆ ਜਾਂਦੇ ਆ। ਆਹ ਦੇਖੋ, ਹੁਣ ਇਹ ਆਪੇ ਆ ਕੇ ਬਹਿ ਜਾਣੇ ਨੇ, ਗਰੰਟੀ ਆਪਣੀ ਜੇ ਪਾਸੇ ਗਿਆ ਤਾਂ ਯਾਰ ਗੱਲ ਲਵਾ ਦਾਂਗੇ। ਹੋਰ ਦੱਸੋ, ਛਤਰੀ ਤੇ ਬੈਠੂਗਾ, ਆਪ ਉੱਡਿਆ ਨਾਲੇ। ਆਹ ਦੇਖੋ, ਲਓ, ਆ ਫਿਰਦਾ ਗੇੜੇ ਪਾਉਂਦਾ।
ਆਪਾਂ ਤਾਂ ਪਾਸੇ ਬੈਠੇ ਹਾਂ, ਉਹ ਜਾਲ ਤੇ ਉਤਰੀ ਜਾਂਦੇ, ਕੁਛ ਉੱਡੀ ਜਾਂਦੇ ਆ ਯਾਰ, ਹਨਾ। ਆ ਗਿਆ ਲੈ ਨੀਵਾਂ। ਲਓ ਜੀ, ਆ ਗਿਆ ਨੀਵਾਂ ਬੈਠਣ। ਠੀਕ ਹੈ, ਆਇਆ ਪੁੱਤ ਓਏ, ਬੇਇੱਜ਼ਤੀ ਨਾ ਕਰਾ ਦੀਂ ਮੇਰੇ ਬੋਲਾਂ ਦੀ। ਆ ਜਾ, ਆ ਜਾ, ਆ ਜਾ, ਤੇਰੀਆਂ ਉਡੀਕਾਂ। ਆ ਜਾ ਓ ਸ਼ੇਰਾ, ਆ ਜਾ, ਆ ਜਾ, ਆ ਜਾ। ਥੱਲੜੀ ਛਤਰੀ ਤੇ ਆਵੇਂਗਾ ਉਤਲੀ ਤੇ? ਇਹ ਲਓ, ਤੁਹਾਡੇ ਸਾਹਮਣੇ ਉੱਡਿਆ, ਉੱਡ ਕੇ ਆ ਗਿਆ, ਹਨਾ। ਇੱਕ ਤਾਂ ਐਂ ਕੱਲੇ ਕੱਲੇ ਬੱਚੇ ਨਹੀਂ ਜਾਂਦੇ ਹੁੰਦੇ ਪਾਸੇ, ਠੀਕ ਹੈ, ਜਿਹੜੇ ਆਪਾਂ ਉਡਾਉਣੇ ਆ। ਪਾਸੇ ਉਹ ਬੱਚਾ ਜਾਂਦਾ ਇੱਕ ਤਾਂ ਜਿਨ੍ਹਾਂ ਨੂੰ ਆਪਾਂ ਆਪ ਛੇੜਦੇ ਆ, ਤੇ ਇੱਕ ਜਿਹੜੇ ਬਾਹਲੇ ਉੱਡੇ ਨੇ, ਇੱਕ ਦਾ ਵੀ ਕੋਈ 8-10 ਵਿੱਚੋਂ ਵੱਡਿਆਂ ਦੇ, ਜਿਵੇਂ ਹੁਣ ਇਹ ਵੱਡੇ ਆਪਣੇ 8, 10, 15 ਬੱਚੇ ਲੱਗੇ ਆ ਆਪਣੇ, ਠੀਕ ਆ, ਵੱਡੇ। ਉਹ 10-15 ਦੇ ਵਿੱਚ ਜੇ ਚਾਰ ਛੋਟੇ ਰਲ ਕੇ ਉੱਡ ਗਏ, ਵੱਡਿਆਂ ਨੂੰ ਤਾਂ ਕੋਈ ਪਰਵਾਹ ਨਹੀਂ, ਵੱਡੇ ਤਾਂ ਪਿੰਡ ਵੀ ਗਾਹ ਕੇ ਮੁੜ ਆਉਣਗੇ ਘਰੇ। ਜਿਹੜੇ ਛੋਟੇ ਹੋਏ ਉਹਨਾਂ ਦਾ ਮੁੜਨਾ ਔਖਾ ਹੋ ਜਾਂਦਾ ਬਈ ਮੁੜ ਕੇ। ਚਲੋ ਯਾਰ, ਪਹਿਲਾਂ ਮੈਂ ਜਾਲ ਤੋਂ ਬਗਲੇ ਹੀ ਡਰੀ ਜਾਂਦੇ ਆ ਯਾਰ। ਉਹਨਾਂ ਨੂੰ ਜਾਲ ਤੋਂ ਲਿਆਵਾਂ ਯਾਰ ਛਤਰੀ ਤੇ ਉਡਾ ਕੇ ਸਾਰਿਆਂ ਨੂੰ। ਆਇਓ ਛਤਰੀ ਤੇ। ਆਇਓ, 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 ਬੜੇ ਬੈਠੇ ਸੀਗੇ। ਆਇਓ। ਐਂ ਤਾਂ ਜਾਲ ਤੋਂ ਤਾਂ ਉਡਾਉਣਾ ਹੀ ਪੈਂਦਾ, ਛਤਰੀ ਤੋਂ ਨਹੀਂ ਉਡਾਉਂਦੇ, ਜਾਲ ਤੋਂ ਤਾਂ ਫਿਰ ਯਾਰ ਨਾ। ਕਬੂਤਰ ਬਾਈ ਭੈਣ ਨਾ ਰਹਿ ਗਿਆ ਹਜੇ ਜਾਲ ਤੇ, ਕਿਹੜਾ ਰਹਿ ਗਿਆ? ਜੱਬਲ ਪੁੱਤਰਾਂ ਜੰਮ ਗਈ ਧੀ ਨਹੀਂ ਚੰਗੀ। ਅੱਛਾ, ਜਿਹੜਾ ਰਹਿ ਕੇ ਗਿਆ ਸੀ ਉਹ ਹੈ ਤਾਂ ਟੂਸੇ ਡੰਡੇ ਵਾਲਾ। ਹੋਰ ਵੀ ਨਾ ਬੈਠੇ ਹੋਣ ਇੱਥੇ। ਨਹੀਂ, ਨਹੀਂ, ਡਨ ਹੋ ਗਿਆ ਸਾਰਾ ਕੰਮ। ਜਾਲ ਤੇ ਤਾਂ ਇੰਨੇ ਕਬੂਤਰ ਵੇਖ ਕੇ ਯਾਰ, ਜਿੱਧਰ ਕਬੂਤਰ ਵੱਧ ਆ ਬੱਚਿਆਂ ਨੇ ਤਾਂ ਉੱਧਰ ਹੀ ਜਾਣਾ। ਛਤਰੀ ਤੇ ਵੀ ਐਂ ਹੀ ਹੈ, ਜਿਹੜੀ ਛਤਰੀ ਤੇ ਦੋ ਬੈਠੇ ਆ ਉਹਦੇ ਕੋਲੇ ਕੋਈ ਨਹੀਂ ਆਉਂਦਾ, ਜਿਹੜੀ ਛਤਰੀ ਤੇ 10 ਬੈਠੇ ਆ ਬੱਚੇ ਤਾਂ ਉੱਧਰ ਜਾਣਗੇ। ਜਿੱਧਰ ਮਤਲਬ ਸਿੱਧਾ ਹੀ ਹਿਸਾਬ ਹੈ, ਜਿੱਧਰ ਨੰਬਰ ਜ਼ਿਆਦੇ ਆ ਬੱਚੇ ਤਾਂ ਉਹਨਾਂ ਦੇ ਹੀ ਹੈ। ਜਿੱਧਰ ਵੋਟ ਵੱਧ ਆ ਉੱਧਰ ਨੂੰ ਮੂੰਹ ਚੱਕ ਲੈਂਦੇ ਆ ਬੱਚੇ ਵਿਚਾਰੇ। ਹਾਂ ਲਿਓ, ਲੈ ਜੀ, ਇੱਧਰ ਆ, ਆ ਲੈ। ਤੇਰੇ ਕੋਲ ਹੀ ਆਉਣਾ ਮੈਂ, ਜਾਂਦਾ ਨਹੀਂ ਕਿਤੇ। ਪੈ। ਪੈ ਜਾ, ਪੈ ਜਾ, ਪੈ ਜਾ, ਕਿਤੇ ਨਹੀਂ ਜਾਂਦਾ ਮੈਂ। ਉਹ ਹਾਂਜੀ, ਇੱਕ ਪੱਠੀ ਹੋਰ ਉੱਡ ਕੇ ਆ ਗਈ ਜੀ, ਹਰੀ ਬਗਲ ਗੁਲਾਬੀ ਪੂੰਝੀ ਵਾਲੀ, ਹਨਾ। ਇਹਦੀ ਇੱਕ ਗੱਲ ਮਾੜੀ ਹੈ ਯਾਰ ਵਿਚਾਰੀ ਦੀ, ਜਿਹੜੀ ਪਾਸੇ। ਚੱਲ ਖੜ, ਛਤਰੀ ਤੇ ਆ। ਆਇਆ, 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 ਛਤਰੀ ਤੇ ਆ। ਮੈਂ ਤੈਨੂੰ ਕਿਹਾ ਨਾ ਛਤਰੀ ਤੇ ਆ। ਭੈਣ ਚੋ ਯਾਰ ਨਾ ਹੁਣ ਇਹਦੇ ਉਡਾ ਕੇ ਇਹਨਾਂ ਨੂੰ ਬੁੱਤਾਂ ਤੇ ਨਹੀਂ, ਸਾਰੇ ਬੱਚੇ ਮਗਰ ਜਾਣਗੇ। ਤੇ ਇੱਕ ਮਿੰਟ ਰੁਕੋ। ਹਾਂਜੀ, ਕਰਤੀ ਛਤਰੀ ਤੇ ਸੈੱਟ। ਇਹਦੇ ਨਾਲ ਮਾੜੀ ਗੱਲ ਇਹ ਹੈ ਵਿਚਾਰੀ ਦੀ, ਹਨਾ, ਇਹ ਪਾਸੇ ਬੈਠਣ ਦੀ ਚੱਸ ਕਰਦੀ ਹੈ, ਪਾਸੇ ਬੈਠਣ ਦੀ ਚੱਸ ਤਾਂ ਕਰਦੀ ਹੈ, ਕਬੂਤਰੀ ਹੈਗੀ ਕਮਜ਼ੋਰੀ ਬਈ, ਠੀਕ ਹੈ। ਤੇ ਜਿਹੜੇ ਬੱਚੇ ਕੋਈ ਕਮਜ਼ੋਰ ਹੈ ਇੱਕ ਦੋ ਵਿੱਚੋਂ, ਜਿਹੜੇ ਵੱਡੇ ਕਬੂਤਰਾਂ ਵਾਸਤੇ ਆਪਾਂ ਲਿਆਂਦੀ ਸੀ ਮੈਡੀਸਨ, ਉਹ ਤੁਹਾਨੂੰ ਦਿਖਾਈ ਨਹੀਂ ਗਈ, ਹਨਾ। ਇੱਕ ਤਾਂ ਆਹ ਦੇਖ ਲਓ ਬਈ, ਈਵੀਓਨ 200 mg, ਠੀਕ ਹੈ, ਕੈਪਸੂਲ। ਆਹ ਹੋ ਗਏ ਵੀਰੇ ਓਮੇਗਾ 3, ਜਿਹਨੂੰ ਆਪਾਂ ਮੱਛੀ ਦੇ ਤੇਲ ਵਾਲੇ ਕੈਪਸੂਲ ਕਹਿ ਦਿੰਦੇ ਆ, ਇਹ ਹੋ ਗਏ। ਇੱਕ ਹੋ ਗਿਆ ਆਪਣੀ ਨਿਊਰੋਬਾਈਨ ਫੋਰਟ ਪ੍ਰੋ। ਆਹ ਤਿੰਨ ਮੈਡੀਸਨ ਲੈ ਲਿਓ, ਠੀਕ ਹੈ ਕਿ ਨਹੀਂ? ਜਿਹੜੇ ਕਬੂਤਰ ਕਮਜ਼ੋਰੇ ਹੈ, ਜਿਹੜੇ ਬੱਚੇ ਕਮਜ਼ੋਰ ਹੈ, ਜਿਹੜੇ ਮੰਨ ਕੇ ਚੱਲੋ ਵੀ ਥੋੜ੍ਹਾ ਜਿਹਾ ਟਾਈਮ ਉੱਡ ਕੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਬੱਚਾ ਫਿੱਟ ਨਹੀਂ ਉਹਨਾਂ ਵੀ ਹੱਬਾ ਜਿਹਾ ਹੋ ਜਾਂਦਾ ਉੱਡ ਕੇ, ਪੱਲਿਆਂ ਤੋਂ ਮਾੜਾ ਹੈ ਬੱਚਾ, ਹਨਾ, ਵੀ ਸਰੀਰ 'ਚ ਉਨੀ ਤਾਕਤ ਹੈ ਨਹੀਂ। ਤੇ ਜਿਹੜੇ ਅੱਜ ਵੱਡੇ ਕਬੂਤਰ ਕਮਜ਼ੋਰ ਹੋ ਜਾਂਦੇ, ਆਂਡੇ ਲਾਉਂਦੇ ਆ, ਬੱਚੇ ਪਾਲਦੇ ਆ, ਉਹਨਾਂ ਵਾਸਤੇ ਆ ਬਈ, ਠੀਕ ਹੈ। ਇਹਦੇ 'ਚ ਤਾਂ ਹੈਗਾ ਸਾਰਾ ਵਿਟਾਮਿਨ B ਤੇ ਵਿਟਾਮਿਨ B12, ਤੇ ਇਹਦੇ 'ਚ ਹੈਗਾ ਬਈ ਪੂਰਾ ਦਾ ਪੂਰਾ ਵਿਟਾਮਿਨ E, ਠੀਕ ਹੈ। ਤੇ ਇਹਦੇ 'ਚ ਹੈਗਾ ਓਮੇਗਾ 3 ਫੈਟੀ ਐਸਿਡ ਤੇ ਵਿਟਾਮਿਨ A ਤੇ ਵਿਟਾਮਿਨ D। ਤੁਸੀਂ ਐਂ ਦੇਖ ਲਓ ਵੀ ਸਾਰੇ vitamin A, vitamin D, vitamin E, vitamin B ਸਾਰੇ ਹੋ ਗਏ, ਜਿਹੜੇ ਚੀਜ਼ ਚਾਹੀਦੀ ਹੈ ਆਪਣੀ ਬਾਡੀ ਤੇ ਕਬੂਤਰਾਂ ਦੀ ਬਾਡੀ ਲਗਭਗ ਸੇਮ ਮੈਡੀਸਨ ਹੀ ਕੰਮ ਕਰਦੀਆਂ ਦੋਵਾਂ ਨੂੰ, ਠੀਕ ਹੈ ਕਿ ਨਹੀਂ? ਤੇ ਦੇਣ ਦਾ ਤਰੀਕਾ ਕੀ ਹੈ? ਆਹ ਜਿਹੜੀ ਨਿਊਰੋਬਾਈਨ ਫੋਰਟ ਹੈ, ਇਹ ਅੱਧੀ ਗੋਲੀ, ਇਹ ਹਾਫ ਗੋਲੀ ਡੇਲੀ ਬਈ, ਠੀਕ ਹੈ। ਤੇ ਨਾਲ ਇੱਕ ਕੈਪਸੂਲ ਕੋਈ ਮਰਜ਼ੀ, ਭਾਵੇਂ ਤਾਂ ਈਵੀਓਨ ਦਾ ਇੱਕ ਦੇ ਦਿਓ, ਭਾਵੇਂ ਦੀ ਇਹਦਾ ਇੱਕ ਦੇ ਦਿਓ, ਠੀਕ ਹੈ। ਫਿਰ ਉਦੋਂ ਅਗਲੇ ਦਿਨ ਜਿਵੇਂ ਮੰਨ ਕੇ ਚਲੋ ਅੱਜ ਅੱਧੀ ਗੋਲੀ ਆਹ ਦੇਤੀ ਆਪਾਂ, ਠੀਕ ਹੈ, ਤੇ ਇਹਦੇ ਨਾਲ ਦੇ ਦਾਂਗੇ ਇੱਕ ਈਵੀਓਨ। ਹੁਣ ਕੱਲ੍ਹ ਨੂੰ ਅੱਧੀ ਗੋਲੀ ਦੇਵਾਂਗੇ, ਉਹਦੇ ਨਾਲ ਦੇ ਦਾਂਗੇ ਆਹ ਵਾਲਾ। ਫਿਰ ਪਰਸੋਂ ਅੱਧੀ ਗੋਲੀ ਦੇਵਾਂਗੇ, ਉਹਦੇ ਨਾਲ ਦੇ ਦਾਂਗੇ ਆਹ। ਫਿਰ ਚੌਥੇ ਅੱਧੀ ਗੋਲੀ ਦੇ ਦਾਂਗੇ, ਉਹਦੇ ਨਾਲ ਦੇ ਦਾਂਗੇ ਆਹ। ਕਹਿਣ ਦਾ ਭਾਵ ਆਹ ਗੋਲੀ ਡੇਲੀ ਅੱਧੀ ਦੇ ਸਕਦੇ ਆ। ਆਹ ਬਈ ਕੈਪਸੂਲ 2 ਦਿਨਾਂ 'ਚ ਇੱਕ ਵਾਰੀ, ਆਹ ਵੀ 2 ਦਿਨਾਂ 'ਚ ਇੱਕ ਵਾਰੀ, ਇਸ ਹਿਸਾਬ ਤੇ। ਤੇ ਕੋਈ ਜ਼ਿਆਦਾ ਵੱਡਾ ਕੋਰਸ ਨਹੀਂ, 5, 7, 8, 10 ਵਾਰੀ ਦਿੱਤੇ ਨਾਲ ਸੈੱਟ ਹੋ ਜਾਂਦਾ ਕੰਮ। ਤਾਂ ਕਰਕੇ ਹੁਣ ਮੈਂ ਕੱਢੇ ਸੀ ਬਾਹਰ ਨਾ, ਇਹ ਵੱਡੀਆਂ ਕਬੂਤਰਾਂ ਜਿਹੜੀਆਂ ਆਂਡੇ ਉਂਡੇ ਲਾ ਕੇ ਬਿਮਾਰ ਸੀਗੀਆਂ, ਪੱਲੇ ਪੁੱਲੇ ਖੜੇ, ਲੱਤਾਂ ਖੜੀਆਂ ਸੀ ਮਾੜੀਆਂ ਮੋਟੀਆਂ, ਕਮਜ਼ੋਰੀਆਂ ਹੋਈਆਂ ਸੀ, ਉਹ ਸਾਰੀਆਂ ਕਬੂਤਰਾਂ ਨੂੰ ਇਹ ਦੇ ਆਵਾਂ ਬਈ ਮੈਂ। ਹਾਂਜੀ, ਮੈਡੀਸਨ ਦੇ ਤੀ ਜੀ, ਘੱਟੋ ਘੱਟ ਆਪਾਂ ਰੱਖ ਲਓ ਭਾਈ 4, 8, 12, 4, 4, 8, 12, 16, 16 ਜਾਨਵਰਾਂ ਨੂੰ ਦੇ ਦੂੰਗਾ ਬਈ ਦਵਾਈ ਇਹ, ਠੀਕ ਹੈ ਕਿ ਨਹੀਂ? ਬਾਕੀ ਹੁਣ ਜਿਹੜੇ ਬੱਚੇ ਆ ਕੋਈ ਇੱਕ ਦੋ ਕਮਜ਼ੋਰੇ, ਜਦੋਂ ਇਹ ਲਾਏ ਅੰਦਰ ਸਾਰੇ ਆਪਾਂ, ਤੇ ਉਦੋਂ ਉਹਨਾਂ ਨੂੰ ਵੀ ਦੇ ਦਿਆਂਗੇ। ਬਾਕੀ ਮੈਂ ਪਾਣੀ ਨਹੀਂ ਲਿਆਂਦਾ ਵੀ, ਪਾਣੀ ਲਿਆਉਣਾ ਭੁੱਲ ਗਿਆ ਯਾਰ। ਤੇ ਮੇਰਾ ਇਹ ਨਾ ਵੀ ਘਰੇ ਜਾ ਕੇ ਤੇ ਮੈਂ ਇਹਦੀ ਕੀ ਪਿਆ। ਹਾਂਜੀ, ਦੋ ਬੱਚੇ ਹੋਰ ਚੜ੍ਹ ਗਏ ਤਾਂ। ਇੱਕ ਤਾਂ ਉਹੀ ਉੱਡਿਆ ਗੁਲਾਬੀ ਕਾਂਤਰਾ, ਗੁਲਾਬੀ ਬਿੱਠ ਵਾਲਾ ਲਾਲ ਚੀਨਾ। ਇੱਕ ਬੱਚਾ ਛੋਟਾ ਹੈ, ਨਿੱਕਾ ਜਿਹਾ ਵਾ, ਉਹ ਉੱਡ ਕੇ ਆਉਂਦਾ, ਇਹ ਤੋਂ ਪਹਿਲਾਂ ਦੋ ਵਾਰੀ ਉੱਡ ਕੇ ਆਇਆ ਘਰੇ। ਤੇ ਉਹ ਮੈਂ ਕਿਹਾ ਹਾਂ ਵਧੀਆ ਉੱਡ ਕੇ ਆ ਜਾਂਦਾ। ਦੋਵੇਂ ਟੂਸੇ ਹਰੇ, ਇੱਕ ਬਗਲ ਗੁਲਾਬੀ ਸੱਜੀ ਤੇ ਇੱਕ ਨਾਲ ਫਿਰਦਾ ਕਾਂਤਰਾਂ ਵਾਲਾ। ਆਪੇ ਦੋ ਦੋ ਚਾਰ ਚਾਰ ਕਰਕੇ ਆਏ, 8-10 ਬੱਚੇ ਉੱਡੇ ਆਏ। ਬਾਕੀ ਹੁਣ ਬੱਚੇ ਕੰਨ ਜਿਹਾ ਚੱਕੀ ਜਾਂਦੇ ਆ ਸਾਰੇ ਬਈ, ਤੇ ਫੋਨ ਲਾਉਣੇ ਆ ਟਾਈਮ ਲੈਪਸ ਤੇ, ਤੇ ਬੱਚਿਆਂ ਨੂੰ ਅੰਦਰ ਕਰਦੇ ਆ ਸਾਰਿਆਂ ਨੂੰ। ਹਾਂਜੀ, ਬੱਚੇ ਹੋਰ ਉੱਡ ਗਏ ਜੀ, ਇੱਕ ਹਰੀਆਂ ਕਾਂਤਰਾਂ ਦਾ ਨਵਾਂ ਉੱਡ ਗਿਆ ਤੇ ਪੰਜ ਉੱਡੇ ਸੀ ਮੈਨੂੰ ਲੱਗਦਾ ਯਾਰ। ਇੱਕ ਕਿੱਧਰ ਗਿਆ? ਪੰਜਵਾਂ ਕਿਹੜਾ ਉੱਡਿਆ ਸੀਗਾ ਯਾਰ?
ਉਹ ਇੱਕ ਹਰੀ ਕੱਛ ਵਾਲਾ ਵੀ ਸੀ, ਉਹ ਵੀ ਬਹਿ ਗਿਆ, ਸਾਡੇ ਵਾਲਾ ਵੀ ਬਹਿ ਗਿਆ।
ਠੀਕ ਹੈ, ਠੀਕ ਹੈ। ਫਿਰ ਚਾਰ ਸੀ? ਨਹੀਂ ਯਾਰ, ਇੱਕ, ਦੋ, ਚਾਰ ਕਰ, ਠੀਕ ਆ, ਠੱਪੇ ਕੁੱਟਦੇ ਆ ਫਿਰਦੇ ਪਈ ਤੁਹਾਡੇ ਸਾਹਮਣੇ ਤਾਂ। ਇੱਕ ਕੱਛ ਟੌਰੀ ਉੱਡਿਆ, ਇੱਕ ਟੂਸਿਆਂ ਵਾਲਾ ਪਹਿਲਾਂ ਫਿਰਦੇ ਕੀ ਆ ਵੀ ਫਿਰਦੇ, ਬਸ ਠੀਕ ਆ, ਕੋਈ ਨਾ, ਲੱਗੇ ਹੀ ਆ, ਕੱਲੀਆਂ ਹਰੀਆਂ ਕਾਂਤਰਾਂ ਵਾਲੀ ਆ ਨਵਾਂ।
ਬਿਨਾਂ ਰੰਗ ਵਾਲਾ ਜਿਹੜਾ ਸਾਡਾ ਜਾਲ ਤੇ।
ਉਹ ਵੱਡੀ ਜੋੜੀ ਦਾ ਜੌਂਸ ਵਾਲੇ ਦਾ।
ਪਹਿਲਾਂ ਦਾ ਹੀ ਬੈਠਾ।
ਨਹੀਂ, ਨਹੀਂ, ਪਹਿਲਾਂ ਇੱਥੋਂ ਉੱਡ ਕੇ ਉੱਧਰ ਬਹਿ ਗਿਆ, ਫਿਰ ਉੱਥੋਂ ਉੱਡ ਕੇ ਤਾਂਹ ਵਾਲੀ ਤੇ ਬਹਿ ਗਿਆ, ਹੁਣ ਤਾਂਹ ਵਾਲੀ ਤੋਂ ਉੱਡ ਕੇ ਜਾਲ ਤੇ ਬਹਿ ਗਿਆ। ਹਾਂਜੀ, ਪੰਜ ਫਿਰਦੇ ਜੀ ਉੱਡਿਆ। ਪਿੱਛੇ ਆ ਗਏ ਤੇਰੇ, ਆ ਦੇ ਇਕੱਠੇ ਆ ਗਏ ਪੰਜੇ। ਹਰੀਆਂ ਕਾਂਤਰਾਂ, ਬਗਲਾਂ, ਟੂਸੇ, ਦੋਵੇਂ ਬਗਲ, ਕੱਛ ਟੌਰੀ, ਟੂਸਾ ਡੰਡਾ। ਜਿਹੜਾ ਦਾ ਬੱਚਾ ਖਣਕਾ, ਜਿਹੜਾ ਦਾ ਕੱਲ੍ਹ ਭਰਾ ਰਾਏ ਕੋਲ ਲਿਆਂਦਾ, ਉਹਦਾ ਦੂਜਾ ਭਰਾ ਉੱਡ ਗਿਆ ਅੱਜ। ਅੱਜ ਹਰੇ ਟੂਸੇ ਵਾਲਾ ਉੱਡ ਗਿਆ, ਰਹਿ ਕੇ ਗਿਆ ਸੀ ਗੁਲਾਬੀ ਟੂਸੇ ਵਾਲਾ। ਫਿਰਦਾ ਘਰ ਤੇ ਆਏ ਤਾਂ। ਆਹ ਇੱਕ ਬਗਲ ਟੂਸੇ ਵਾਲੀ ਫਿਰਦੀ ਐ, ਕੱਚ ਟੋਰੀ ਵਾਲੀ ਫਿਰਦੀ ਐ, ਜਿਹਦਾ ਭਰਾ ਗਵਾਚਾ ਰੱਤਾ ਹਨਾ, ਕਾਲ ਚਰਾਣੀ ਜਾ ਵੜਿਆ ਸੀਗਾ, ਮਤਲਬ ਵੀ ਰਹਿ ਕੇ ਗਿਆ ਸੀਗਾ, ਮੁੜ ਕੇ ਕਾਲ ਚਰਾਣੀ ਗਿਆ। ਉਦੋਂ ਬਾਅਦ ਆ ਗਏ, ਆ ਗਏ, ਬੈਠਣਾ ਆ ਗਏ, ਆ ਗਏ। ਛਤਰੀ ਬੁੜਕੀ ਹੁੰਦੀ ਥੱਲੇ ਹੌਲੀ ਹੌਲੀ, ਪੋਲੀ ਪੋਲੀ। ਹਾਂ ਵੇਖ ਵੇਖ, ਹਾਂ ਇਹ ਗੱਲ ਬਣੂਗੀ, ਹਾਂ ਇਹ ਗੱਲ ਬਣੂਗੀ, ਹਾਂ ਇੱਕ ਤਾਂ ਆ ਗਈ। ਲੈ ਹੁਣ ਆਉਣਗੇ ਮਗਰ ਹੀ। ਵਾਹ ਵਾਹ ਵਾਹ, ਬਾਬੇ ਦੀ ਕਿਰਪਾ ਨਾਲ ਨਜ਼ਰ ਨਾ ਲੱਗ ਜੇ, ਕਾਲੇ ਮੂੰਹ ਆਪਦੇ ਹੀ। ਆਜੋ ਆਜੋ ਆਜੋ, ਤਿੰਨ ਹੀ ਰਹਿ ਗਏ। ਆਜੋ, ਛਾਲਦੇ ਛਾਲਦੇ ਚੱਕ ਦੇ, ਆਜੋ। ਠੱਲਾਂ ਵੀ ਆਰਡਰ ਕਰਤੀਆਂ ਬਈ ਆਪਾਂ, ਠੀਕ ਆ, ਆਪਣੇ ਮਿੱਤਰ ਨੂੰ ਚਾਹੀਦੀਆਂ ਸੀ, ਸੁਖਮੰਦਰ ਲੰਬੀ ਨੂੰ। ਲੈ ਬਈ, ਹਰੀਆਂ ਕੰਤਰਾਂ ਵਾਲਾ ਪਹਿਲੇ ਦਿਨ ਉੱਡਿਆ ਸੀਗਾ ਅੱਜ, ਤੇ ਇਹ ਵੀ ਸਿੱਧਾ ਆ ਗਿਆ, ਬਣ ਗਈ ਗੱਲ। ਬਸ ਇਹ ਤਾਂ ਇੱਕ ਆਹ ਸੱਚ ਆਹ ਪਹਿਲੇ ਦਿਨ ਉੱਡਿਆ ਹਨਾ, ਭੁੱਲ ਗਿਆ ਟੂਸੇ ਡੰਡੇ ਵਾਲਾ, ਇਹ ਆ ਗਿਆ ਸਿੱਧਾ ਤਾਂ ਫਿਰ ਗੱਲ ਬਣ ਜਾਣੀ ਹੈ। ਤੇ ਠੱਲਾਂ ਆਪਦੇ ਵਾਸਤੇ ਵੀ ਆਰਡਰ ਕਰਤੀਆਂ 50 ਕੁ, ਤੇ 50 ਕੁ ਆਪਣੇ ਮਿੱਤਰ ਸੁਖਮੰਦਰ ਲੰਬੀ ਵਾਸਤੇ ਵੀ ਆਰਡਰ ਕਰਤੀਆਂ ਬਈ। ਉਹੀ ਆਪਣਾ ਇੱਕ ਹੀ ਆ ਪੱਕਾ ਬੰਦਾ, ਕਾਲਾ ਰਿੰਗਸ, ਹਾਂ ਕਾਲਾ ਰਿੰਗਸ ਪਿਜਨ ਸੇਲ, ਉਹ ਕਾਲਾ ਪਿਜਨ ਰਿੰਗਸ ਸੇਲ, ਭੁੱਲ ਗਿਆ, ਅੱਗੇ ਪਿੱਛੇ ਹੋਏ ਕੰਮ। ਲਓ ਜੀ, ਹੋ ਗਏ ਪੂਰੇ, ਬਹਿ ਗਿਆ ਵੀ ਲਾਸਟ ਬੱਚਾ ਵੀ। ਡਨ ਆ ਬਈ ਸਾਰੇ ਬੱਚੇ, ਹਾਂ ਸਾਰੇ ਬਹਿ ਗਏ। ਹੁਣ ਘਰ ਲੈ ਬਾਬੇ ਦੇ ਨਾਂ, ਦੋਵੇਂ ਖੁੱਡੇ ਦੇ ਖੋਲ ਤੇ ਹੈਂ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੀਂ ਦਾਤਿਆ, ਜੈ ਬਾਬਾ ਮਨੀ ਰਾਮ, ਜੈ ਦਾਤਾ ਹਰੀ ਸਿੰਘ ਜੀ। ਲਾਈਏ ਬੱਚਿਆਂ ਨੂੰ ਅੰਦਰ ਬਈ। ਆ ਆ ਆ, ਫਰਾਟਾ ਤਾਂ ਪਊਗਾ, ਆਇਓ, ਆ ਆ ਆ, ਫਰਾਟਾ ਤਾਂ ਪਊਗਾ। ਆ ਆ ਆ, ਆਇਓ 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 ਆਇਓ। ਭੈਣ ਨੂੰ ਕੋਈ ਦੋ ਚਾਰ ਹੀ ਅੰਦਰ ਜਾ ਵੜੋ। ਆਇਓ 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 ਆਇਓ। ਇਹ ਮੈਂ ਇੱਕ ਗਿਆ ਨਾ, ਮਗਰ ਜਾਣਗੇ, ਮੈਂ ਇੱਥੇ ਰੱਖ, ਇੱਥੇ ਰੱਖ। ਆਇਓ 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 ਆਇਓ। ਇੱਕ ਗਿਆ ਤਾਂ ਮਗਰ ਜਾ ਵੜਨਗੇ ਸਾਰੇ। ਆਇਓ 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 ਆਇਓ। ਦੋ ਤਿੰਨ ਗਏ, ਚਾਰ ਪੰਜ, ਚੱਲ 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 ਛੋਟਿਆ, ਚੱਲ ਚੱਲ ਛੋਟੇ ਛੋਟੂ ਉਸਤਾਦ, ਚੱਲ ਚੱਲ ਭੂਆ ਆ ਟੂਸਾ ਡੰਡਾ। ਓਕੇ ਡਨ ਹੈ, ਚੱਕ ਦੇ, ਹੋ ਗਈ ਵਿਹਲੀ।
ਹਾਂਜੀ ਮੇਰੇ ਦੋਸਤੋ, ਤੇ ਕਬੂਤਰ ਕਬਾਤਰ ਕਰਤੇ ਸਾਰੇ ਅੰਦਰ, ਜਾਣੀ ਕਿ ਬੱਚੇ। 50 ਕਬੂਤਰ ਕੱਢੇ ਸੀ ਬਾਹਰ ਬਈ ਆਪਾਂ ਸਾਰੇ ਟੋਟਲ। 50 ਦੇ 50 ਕਬੂਤਰ ਸੁੱਖੀ ਸਾਂਦੀ ਅੰਦਰ ਆ ਵਧਗਾ, ਠੀਕ ਆ ਕਿ ਨਹੀਂ?
ਐਸ਼ ਠੰਡਾ ਗਾ।
50 ਦੇ 50 ਕਬੂਤਰ ਹੋ ਗਏ ਅੰਦਰ, ਡਨ। ਉੱਡੇ ਅੱਡੇ ਵੀ ਬੱਚੇ, ਇਹੋ ਜਿਹੀ ਵੀ ਕੋਈ ਗੱਲ ਨਹੀਂ। ਵਧਗਾ 10-15 ਬੱਚੇ ਉੱਡੇ, ਅਸਮਾਨ ਗਏ, 10 ਮਿੰਟ, 5 ਮਿੰਟ, 15, 20, 25 ਮਿੰਟ ਉੱਡੇ ਤੇ ਆ ਕੇ ਸਿੱਧੀਆਂ ਛਤਰੀਆਂ ਤੇ ਬਹਿ ਗਏ, ਠੀਕ ਹੈ ਜੀ। ਤੇ ਆਹ ਜਾਲ 'ਚ ਨਾ ਬਈ ਮੈਨੂੰ ਦਿੱਕਤ ਲੱਗੀ ਕੁਛ ਕਬੂਤਰਾਂ ਨੂੰ। ਇੱਕ ਤਾਂ ਕੁਛ ਕਬੂਤਰਾਂ ਦੀਆਂ ਅੱਖਾਂ ਖਰਾਬ ਹੋਈਆਂ ਪਈਆਂ, ਠੀਕ ਹੈ, ਕੁਛ ਕਬੂਤਰਾਂ ਦੀਆਂ ਅੱਖਾਂ ਖਰਾਬ ਹੋਈਆਂ ਪਈਆਂ, ਕੁਛ ਮੈਨੂੰ ਕਬੂਤਰ ਨਾ ਸਾਲੇ ਸੁਸਤ ਜਿਹੇ ਲੱਗੇ, ਥੋੜ੍ਹੀ ਜਿਹੀ ਨਾ ਸਕੇਅਰਡ ਜਿਹਾ ਫੀਲ ਹੋ ਰਿਹਾ ਅੰਦਰੋਂ, ਡਰ ਜਿਹੀ ਵਾਲੀ ਫੀਲਿੰਗ ਆ ਰਹੀ ਹੈ ਵੀ ਕੁਛ ਗਲਤ ਨਾ ਹੋ ਜੇ, ਹਨਾ। ਤਾਂ ਕਰਕੇ ਵੀ ਹੁਣੇ ਲਿਆਉਣੇ ਆ ਦਵਾਈ ਅੱਖਾਂ ਵਾਲੀ ਇਹਨਾਂ ਵਾਸਤੇ, ਟੂਬ ਹੈ ਨਹੀਂ ਆਪਣੇ ਕੋਲੇ, ਹਨਾ। ਤੇ ਰਾਤ ਨੂੰ ਹੀ ਇਹਨਾਂ ਨੂੰ ਪਾਵਾਂਗੇ, ਅੱਜ ਆਥਣੇ ਇਹਨਾਂ ਨੂੰ ਪਾਵਾਂਗੇ ਐਂਟੀਬਾਇਓਟਿਕ ਬਈ, ਟੈਟਰਾਸਾਈਕਲਿਨ ਤੇ ਲੈਕਸਨ ਵਗੈਰਾ। ਹੈੱਡਫੋਨ ਮੈਂ ਲਵਾਂ ਚੱਕ ਤੇ ਪਹਿਲਾਂ ਚੱਲੀਏ ਮੈਡੀਕਲ। ਇੱਕ ਸੱਚ ਪੈਸੇ ਵੀ ਕਟਾ ਕੇ ਆਉਣਾ ਮੈਂ ਇੱਧਰ ਆਂਟੀ ਦੇ ਯਾਰ, ਕੱਲ੍ਹ ਮੈਂ ਠੰਡਾ ਉਧਾਰ ਲਿਆਂਦਾ ਸੀਗਾ, ਮੈਨੂੰ ਉਧਾਰ ਦਿੰਦੀ ਨਹੀਂ, ਕਿ ਮੈਂ ਜਾਣਦੀ ਨਹੀਂ ਕੌਣ ਆ। ਮੈਂ ਵੀ ਕੋਈ ਨਾ ਆਂਟੀ ਤੂੰ ਉਧਾਰ ਦੇ ਤੇ ਮੈਂ ਪੈਸੇ ਕਟਾ ਦੂੰਗਾ ਤੇਰੇ। ਮੈਨੂੰ ਹੋਰ ਦੁਕਾਨਾਂ ਤੇ ਹੈ ਨਹੀਂ, ਮੈਨੂੰ ਨਵੀਂ ਦੁਕਾਨ ਤੇ ਜਾਣਾ ਪਿਆ ਨਾ, ਊਂ ਤਾਂ ਉਧਾਰ ਦੂਰ ਤਾਂ ਸਾਰਿਆਂ ਨਾਲ ਹੀ ਚੱਲਦਾ ਆਪਣਾ, ਤਾਂ ਕਰਕੇ ਠੀਕ ਹੈ। ਤੇ ਬਾਕੀ ਚੱਲਦੇ ਆ ਬਸ, ਉਹ ਪੈਸੇ ਕਟਾਉਣੇ, ਕੋਈ ਮੈਡੀਸਨ ਲਿਆਉਣੇ ਆ ਤੇ ਕਰਦੇ ਆ ਫਿਰ ਸ਼ੇਅਰ ਤੁਹਾਡੇ ਨਾਲ ਆਪਾਂ। ਹਾਂਜੀ, ਫੜ ਲਈ ਅੱਖਾਂ 'ਚ ਪਾਉਣ ਵਾਲੀ ਦਵਾਈ, ਆਹ ਦਵਾਈ ਆ ਬਈ ਅੱਖਾਂ ਦੇ ਟਰੀਟਮੈਂਟ ਵਾਸਤੇ। ਹਾਂਜੀ, ਆਹ ਮੈਡੀਸਨ ਆ, ਚੰਗੀ ਤਰ੍ਹਾਂ ਵੇਖ ਲਓ ਬਈ।
ਇਹ ਹੈ ਜੀ ਪੇਪਰ।
ਹਾਂਜੀ, ਕਬੂਤਰਾਂ ਦੀਆਂ ਅੱਖਾਂ ਖਰਾਬ ਤੋਂ ਆਹ ਮੈਡੀਸਨ ਆ ਬਈ। ਲੈ ਨਾਂ ਵੀ ਦੇਖ ਲਓ ਮੁੜ ਕੇ, ਹਜੇ ਕਈ ਭਰਾ ਹਜੇ ਐਂ ਵੀ ਪੁੱਛਣੇ ਕਮੈਂਟਾਂ 'ਚ ਵੀ ਬਾਈ ਇਹਦਾ ਨਾਂ ਕੀ ਹੈ। ਨਾਂ ਬਈ ਇਹਦਾ ਆਹੀ ਹੈ ਜਿਹੜਾ ਉੱਤੇ ਲਿਖਿਆ, ਕੋਈ ਐਂ ਤਾਂ ਹੈ ਨਹੀਂ ਵੀ ਅਸੀਂ ਆਪਦੇ ਕੋਲੋਂ ਨਾਂ ਦੇ ਦਿਆਂਗੇ, ਠੀਕ ਹੈ। ਇਹਦਾ ਨਾਂ ਹੈਗਾ ਬ੍ਰਹਮਾਸਤਰ, ਯਾਰ ਕਹਿ ਦਿਓ। ਕੱਢ ਇਹਨੂੰ ਯਾਰ, ਅਸੈਂਬਲ ਕਰ। ਆਹ ਸਿਸਟਮ ਦੀ ਇੱਕ ਟੂਬ ਹੁੰਦੀ ਹੈ ਤੇ ਇੱਕ ਮੂਹਰੇ ਉਹ ਆਹ ਆਉਂਦਾ ਸਿਸਟਮ ਜਿਹਾ। ਹੁਣ ਤਾਂ ਵਧੀਆ ਪੁੜੀ ਜਿਹੀ ਦੇਣ ਲੱਗ ਗਏ, ਪਹਿਲਾਂ ਤਾਂ ਊਂ ਹੀ ਦਿੰਦੇ ਹੁੰਦੇ ਸੀ ਨਾਲ ਟੇਢੀ ਪਾ ਕੇ। ਹਾਂਜੀ, ਇੱਧਰ ਇਹਨੂੰ ਖੋਲ੍ਹ, ਉਹਦੇ 'ਚ ਐਂ ਜੜੇ ਤੋਂ ਹੋ ਜੂਗੀ।
ਹੋਰ।
ਹੈਂ? ਫਿਰ ਤਾਂ ਠੀਕ ਹੈ। ਨਹੀਂ ਨਹੀਂ, ਆਹ ਤਾਂ ਹੈਗੀ, ਇਹਨੂੰ ਜੜੀ ਗਈ?
ਜੜੀ।
ਇਹਨੂੰ ਖੋਲ੍ਹੀਂ ਇੱਕ ਵਾਰੀ, ਖੜ੍ਹ ਜਾ ਇੱਕ ਮਿੰਟ। ਰੁਕ। ਆਹ ਕੰਮ ਨੂੰ ਦਿੱਤੀ ਹੁੰਦੀ ਹੈ ਉੱਤੇ ਇਹਦੇ। ਹਾਂਜੀ ਡਾਕਟਰ ਸਾਹਿਬ, ਲਾਓ ਜੀ, ਆਹ ਪੈਪ ਜਿਹੀ ਜੋੜ ਲਈ ਐਂ ਕਰਕੇ। ਮੈਂ ਕਬੂਤਰ ਲਿਆਵਾਂ ਫੜ ਕੇ ਅੰਦਰੋਂ।
ਫੜੀ ਲਿਆ, ਲਿਆ।
ਇਹ ਖੜ੍ਹ ਜਾ, ਇਹਨੂੰ ਮੈਂ ਮੂੰਹ ਚ ਪਾ ਲਾਂ। ਯਾਰ ਬਾਬੂ, ਜੇ ਅੱਖਾਂ ਹੀ ਖਰਾਬ ਰਹਿਣ ਤਾਂ ਕੋਈ ਚੱਕਰ ਨਹੀਂ, ਤੇ ਜੇ ਅੱਖਾਂ ਤੋਂ ਕੰਮ ਵੱਧ ਗਿਆ ਨਾ।
ਦੋਵਾਂ 'ਚ ਹੀ ਪਾ ਦਾਂ ਇਹਦੇ?
ਦੋਵਾਂ 'ਚ ਹੀ ਪਾ ਦੇ ਇੱਕ ਬੂੰਦ ਟਕਾ ਜੇ ਨਾਲ।
ਵਾਹ ਵਾਹ ਵਾਹ, ਇੱਕ ਨਿੱਕੀ ਤੂੰ ਤਾਂ ਬਾਹਲੀ ਭਰਤੀ ਤੂੰ ਤਾਂ।
ਥੋੜੀ ਆ।
ਜਮਾਂ ਹੀ ਮਾਮੂਲੀ। ਵਾਹ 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 ਵਾਹ, ਇਦੋਂ ਵੀ ਘੱਟ। ਤੇਜ਼ ਬਹੁਤ ਆ ਦਵਾਈ ਇਹ। ਐਂ ਨਹੀਂ ਪਾਉਣੀ ਆ ਬਾਈ। ਹਾਂਜੀ, ਵਾਹ ਵਾਹ ਕਬੂਤਰਾਂ ਦੇ ਪਾਤੀ ਬਈ ਲਗਭਗ ਅਸੀਂ। ਠੀਕ ਹੈ, ਸਾਨੂੰ ਜਿਹਦੇ ਵੀ ਲੱਗਿਆ, ਮਾੜਾ ਮੋਟਾ ਵੀ ਲੱਗਿਆ ਜਿਹੜਾ, ਅਸੀਂ ਉਹਦੇ ਵੀ ਚੱਕਤੀ ਬਈ। ਮੈਂ ਕਿਹਾ ਯਾਰ ਦੇਖ, ਇਹਦੀ ਅੱਖ ਇੱਧਰਲੀ ਵੱਡੀ ਲੱਗਦੀ ਹੈ ਨਾ ਦੇਖ ਚ। ਸਹੀ ਹੈ, ਸਹੀ ਹੈ, ਵਾ ਕੋਈ ਚੱਕਰ ਵਾਲੀ ਗੱਲ ਨਹੀਂ। ਲੈ ਥੱਲੇ ਡਿੱਗ ਪੈਣਾ ਇਹਦਾ ਮੂੰਹ ਦੇ ਮੂੰਹ। ਇੱਕ ਅੱਧੇ ਤੇ ਹੋਰ ਪਾ ਦਈਏ ਬਸ ਤੇ ਡਨ ਹੋ ਜੂ ਕੰਮ, ਡਨ ਆ ਜੀ ਕੰਮ। ਇਹਨੂੰ ਮੈਡੀਸਨ ਬਾਕਸ 'ਚ ਹੀ ਰੱਖ ਦਿਆਂਗੇ ਸਾਰੀ। ਪਹਿਲਾਂ ਤਾਂ ਹੁੰਦੀ ਸੀ 25 ਕੁ ਦੀ ਹੁੰਦੀ ਸੀਗੀ ਇਹ, 25-30 ਦੀ, ਤੇ ਹੁਣ ਲਿਆਂਦੀ ਇਹ 40 ਦੀ। MRP ਵੀ 40 ਹੈ, ਤੂੰ ਲੈਸ ਨਹੀਂ ਕੀਤਾ ਹਨਾ?
35 ਦੀ।
ਚੱਲ ਕੋਈ ਨਹੀਂ, 35 ਦੀ ਨਹੀਂ, 25 ਰੁਪਏ ਪਹਿਲਾਂ ਦਿੱਤੇ ਸੀਗੇ, 15 ਰੁਪਏ ਗੂਗਲ ਪੇ ਕੀਤੇ ਆ ਮੈਂ। 25 ਤੇ 15, 40 ਹੋ ਗਏ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇਧਰਲੇ ਘਰੇ। ਦਾਣਾ ਪਾਣੀ ਰੈਡੀ ਪਿਆ ਬਈ ਸਾਰੇ ਕਬੂਤਰਾਂ ਦਾ, ਸਿਰਫ ਚੱਕ ਕੇ ਰੱਖਣਾ ਹੀ ਆ ਉਹਨਾਂ ਮੂਹਰੇ। ਤੇ ਪਾਣੀ ਨਵਾਂ ਪਾਉਣਾ, ਉਹ ਭਾਂਡੇ ਧੋਤੇ ਪਏ ਸਾਰੇ ਪਾਣੀ ਵਾਲੇ। ਇਹ ਸਾਰਾ ਕੁਝ ਦੁਪਹਿਰੇ ਹੀ ਰੈਡੀ ਕਰਕੇ ਰੱਖ ਗਏ ਸੀਗੇ ਅਸੀਂ। ਤੇ ਉਧਰ ਵੀ ਭਾਂਡੇ ਧੋਤੇ ਪਏ ਪਾਣੀ ਵਾਲੇ। ਠੀਕ ਹੈ ਜੀ। ਜਾਲ ਵਾਲੇ ਕਬੂਤਰਾਂ ਦਾ ਡਰ ਹੈ ਮੈਨੂੰ, ਖਣੀ ਉਹੀ ਗੱਲ ਹੀ ਜਚ ਗਈ ਹਨਾ। ਚਲੋ ਆਪਾਂ ਸੇਫਟੀ ਪੂਰੀ ਰੱਖਦੇ ਆਂ ਬਈ ਹਨਾ। ਬਾਕੀ ਯਾਰ ਆਪਾਂ ਕੋਈ ਉਹੋ ਜਿਹਾ ਕੋਈ ਬਿਮਾਰ ਤਾਂ ਕਬੂਤਰ ਵੀ ਨਹੀਂ ਅੰਦਰ ਤਾੜਿਆ। ਕੋਈ ਰੱਬ ਜਾਣੇ ਕੋਈ ਜਾਲ ਦੇ ਉੱਤੇ ਬਹਿ ਬੂ ਕੇ ਮੁੜ ਜਾਂਦਾ ਹੋਵੇ ਤਾਂ ਕੁਛ ਪਤਾ ਨਹੀਂ ਹਨਾ। ਤੇ ਚਲੋ ਛੱਡੋ, ਕੋਈ ਗੱਲ ਨਹੀਂ, ਚੱਲਦਾ ਹੀ ਰਹਿੰਦਾ। ਕੋਈ ਨਾ, ਦਵਾਈ ਦੂਈ ਪਾ ਦਾਂਗੇ, ਹੋ ਜਾਣਗੇ ਸੈੱਟ ਯਾਰ। ਨਾ ਹੋਵੇ ਤਾਂ ਏਡੀ ਕੋਈ ਗੱਲ ਨਹੀਂ, ਬਾਹਲੀ ਚਿੰਤਾ ਹੈ ਨਹੀਂ ਗੀ। ਮਤਲਬ ਬਹਾਨਾ ਮਿਲ ਜੂਗਾ ਹੈਂ ਖਹਿੜਾ ਛਡਾਉਣ ਦਾ। ਤੇ ਹਾਂ ਲਿਓ, ਕੋਈ ਨਾ, ਕੀ ਬਾਹਰ ਘੁੰਮਣ ਜਾਣਾ ਜਾਂ ਬਾਹਰ ਘੁੰਮਿਆ ਫਿਰ ਮੈਂ। ਚਲੋ ਠੀਕ ਆ ਬਈ, ਮੈਂ ਕਰਾਂ ਦਾਣਾ ਪਾਣੀ ਰੈਡੀ, ਸਾਰਾ ਕੁਝ ਓਕੇ ਆ ਛੇਤੀ ਛੇਤੀ। ਹਾਂਜੀ ਮੇਰੇ ਦੋਸਤੋ, ਤੇ ਠੀਕ ਹੈ ਜੀ ਕੰਮ ਬਸ ਹਨਾ। ਪਾਤਾ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਬਈ, A to Z, Z to Z, ਵੱਡੇ ਛੋਟਿਆਂ ਨੂੰ ਸਭ ਨੂੰ ਦਾਣਾ ਪਾਣੀ ਐਨ ਸ਼ੁੱਧ ਧੋ ਕਰਕੇ, ਸਾਫ਼ ਕਰਕੇ, ਓਕੇ ਰਿਪੋਰਟਾਂ 'ਚ। ਤੇ ਹਰੀ ਗੁਲਾਬੀ ਬਗਲ ਵਾਲਾ ਬੱਚਾ ਬਈ ਜਿਹੜਾ ਰਾਤ ਰਹਿੰਦਾ ਲਾਲ ਬਾਈ ਤੋਂ ਫੜ ਕੇ, ਉਹ ਬੱਚਾ ਆਪਾਂ ਛੱਡਤਾ ਬੈਠਕ 'ਚ। ਇੱਕ ਮਿੰਟ, ਚੋਬਰ ਦਾ ਫੋਨ ਆਈ ਜਾਂਦਾ। ਹਾਂਜੀ, ਤੇ ਬਸ ਆਹੀ ਸੀਗਾ ਜੀ ਕੰਮ ਸਾਰਾ ਹਨਾ। ਠੀਕ ਹੈ, ਓਕੇ ਹੋ ਗਈ ਰਿਪੋਰਟ। ਤੇ ਉਹ ਸੱਚ ਬੱਚਾ ਕੀ ਤੁਹਾਨੂੰ ਹਰੀ ਗੁਲਾਬੀ ਬਗਲ ਵਾਲਾ, ਉਹ ਨਹੀਂ ਬਈ ਉਡਾਉਂਦੇ ਹੁਣ ਹਨਾ, ਉਡਾਉਣ ਵਾਲਾ ਹੈ ਨਹੀਂਗਾ। ਤੇ ਉਹਨੂੰ ਬੈਠਕ 'ਚ ਛੱਡਤਾ ਆਪਾਂ, ਬੰਦ ਕਰਤਾ। ਇੱਕ ਉਹ ਬੰਦ ਕੀਤਾ, ਇੱਕ ਹੋਰ ਬੱਚਾ ਬੰਦ ਕੀਤਾ, ਦੋ ਬੱਚੇ ਬੰਦ ਕਰਤੇ ਸੀਗੇ ਆਪਾਂ ਹਨਾ। ਇੱਕ ਤਾਂ ਬਿਨਾਂ ਉਡਾਏ ਬੰਦ ਕਰਤਾ, ਇੱਕ ਉਡਾਇਆ ਸੀਗਾ, ਉਹਨੇ ਚੰਗੇ ਰੰਗ ਦਿਖਾਏ, ਉਹਨੂੰ ਤਾਂ ਬੰਦ ਕਰਤਾ ਆਪਾਂ। ਤੇ ਆਹੀ ਆ ਰਿਪੋਰਟਾਂ, ਠੀਕ ਆ। ਹੁਣ ਲਈ ਉਹਨੂੰ ਵੀ ਪਤਾ ਵੀ ਇਹ ਜਾਂਦਾ ਭਕਾਈ ਜੀ ਮਾਰ ਕੇ ਹਨਾ। ਭੈਣ ਦਾ ਯਾਰ ਬੁਰਛਾ, ਹੂੰ ਗਲਤ ਥਾਂ ਮੂੰਹ ਮਾਰਦਾ ਭੈਣ, ਲੋਕ ਆਡੀਅੰਸ ਗਲਤ ਸਮਝਦੀ ਆਪਣੀ। ਨਾ ਹੁਣ ਪੰਗੇ ਨਾ ਲੈ, ਹੁਣ ਮੈਂ ਨੀਰਾ ਵੱਢਣ ਜਾਣਾ, ਆ ਕੇ ਕਰਾਂਗੇ ਲਾਡ ਪਿਆਰ ਆਪਾਂ। ਤੇ ਓਕੇ ਆ, ਬਸ ਆਹੀ ਕੁਛ ਹੈ। ਅੱਜ ਦਿਨ ਠੀਕ ਲੰਘਿਆ, ਅੱਜ ਕੋਈ ਭਕਾਈ ਐਕਸਟਰਾ ਕੋਈ ਟੈਨਸ਼ਨ ਨਹੀਂ, ਅੱਜ ਟਾਈਮ ਨਾਲ ਕੰਮ ਮੁੱਕ ਗਏ। ਤੇ ਹੁਣ ਖੇਤ ਵੀ ਜਾ ਕੇ ਟਾਈਮ ਨਾਲ ਨੀਰਾ ਵੱਢ ਲਿਆਵਾਂਗੇ ਹੋਪ ਸੋ ਹਨਾ। ਤੇ ਕੱਲ੍ਹ ਨੂੰ ਫਿਰ ਵਿੱਢਾਂਗੇ ਕੰਮ ਆਪਾਂ ਉਹਦਾ ਆਪਣੇ ਦਾ। ਕਾਹਦਾ ਕਹਿੰਦਾ ਸੀ ਮੈਂ ਤੁਹਾਨੂੰ ਕੱਲ੍ਹ ਨੂੰ, ਬਾਕੀ ਕੱਲ੍ਹ ਦੀ ਰਾਏ ਨਹੀਂ ਕਰੀਦੀ ਹੁੰਦੀ ਹੈ ਨਾ, ਖੁੱਡੇ ਖੱਡੇ ਸਾਫ਼ ਕਰਨ ਦਾ ਪਲਾਨ ਬਣਾਵਾਂ। ਹਾਂਜੀ, ਪਹੁੰਚ ਗਏ ਜੀ ਖੇਤ ਲੈ ਕੇ ਕੇਕ ਵਾਲੀ ਗਾੜੀ। ਹੁਣ ਪਹਿਲਾਂ ਨੀਰਾ ਵੱਢ ਗਿਆ ਅੱਜ ਯਾਰ ਨਾ, ਕੱਲ੍ਹ ਜ਼ਿਆਦਾ ਹੀ ਓਵਰ ਹੋ ਗਿਆ ਸੀ ਕੰਮ। ਅੱਜ ਦੀਂਹਦੇ ਦੀਂਹਦੇ ਗੱਡੀ ਡੱਟ ਲਾਂ ਮੈਂ, 2-3 ਦਿਨਾਂ ਦਾ ਵੱਢ ਲਾਵਾਂ, ਵੇਖੀ ਚਲੋ ਬਣਦਾ ਕੀ ਹੈ।
ਜੱਸੇ ਐਂ ਕਾ ਤੁਰਦਾ ਏ?
ਜੈ ਹਿੰਦ। ਚੱਕਰ ਕੇ ਇੱਧਰਲੇ ਪਾਸੇ ਮੇਰੇ ਭਾਰ ਪੈ ਗਿਆ, ਤਾਂ ਕਰਕੇ ਥੋੜ੍ਹਾ ਐਂ ਹੋ ਕੇ ਆਉਣਾ ਪੈਂਦਾ।
ਭਾਰ। ਓਏ, ਇੱਕ ਗੱਲ ਹੋਰ, ਜੋ ਵਜਨ ਚੱਕਦੇ ਆ, ਨੱਕ ਜਿਹਾ ਹੁੰਦਾ ਤੇਰਾ ਐਂ?
ਹੁੰਦਾ ਐ ਤਾਂ, ਪਹਿਲਾਂ ਤਾਂ ਮੈਂ ਲਾ ਲੈਂਦਾ ਐਂ। ਆਏ।
ਓ ਬੱਸ ਕਰ ਜਾ ਯਾਰ, ਸਿੱਟ ਦੇ ਤੂੰ।
ਪੰਡ ਚੱਕ ਕੇ ਨਾ, ਤੇ ਪੰਡ ਚੱਕ ਕੇ ਐਂ ਉੱਠਕ ਬੈਠਕ ਮਾਰਦਾ ਹੁੰਦਾ ਸੀ।
ਧਰ ਦੇ ਤੂੰ।
ਕੋਈ ਟਾਈਮ ਹੁੰਦਾ ਸੀ ਜਵਾਨੀ ਦਾ, ਜਦੋਂ ਕੱਲਾ ਪੰਡ ਚੱਕ ਲੈਂਦੇ ਉਦੋਂ ਪਹਾੜ, ਉਦੋਂ ਤੇ ਇਹ ਕਹਿੰਦੇ ਪੰਡ ਚਕਾਉਣਾ, ਮੈਂ ਕਿਹਾ ਨਹੀਂ ਜੀ, ਪਾਸੇ ਹੋ ਜਾਓ। ਪੰਡ ਪੁੰਡ ਤਾਂ ਮੈਂ ਗੇੜੇ ਖਵਾ ਦਿੰਦਾ। ਇੱਕ ਵਾਰੀ ਪੰਡ ਭਰਾ ਮੈਂ ਇੱਥੇ ਜ਼ੋਰ ਲਾ ਕੇ ਚੱਕੀ ਐਂ ਕਰਕੇ।
ਆ ਮੈਨੂੰ ਪਤਾ, ਟੂਹੀ ਲਾ ਲਈ ਹੋਏਗੀ ਤੂੰ।
ਆ ਮਾਰੀ ਭਰਾ, ਭੈਣ ਚੋਦ ਦੀ ਮਗਰ ਕਣਕ ਜਾ ਕੇ ਡਿੱਗ ਪਈ ਪਰਾਂ।
ਅੱਛਾ।
ਪਾਰ, ਫਿਰ ਪੰਡ ਭਾਲ ਕੇ।
ਓਏ, ਕੱਸੀ ਤੇ ਟੱਪ ਗਈ ਸੀ ਯਾਰ।
ਨਹੀਂ, ਕੱਸੀ ਨੀ ਟੱਪੀ ਸੀ।
ਨਹੀਂ, ਕੱਸੀ ਨੂੰ ਤਾਂ ਉਹ ਨੇੜੇ ਹੀ ਰਹਿ ਗਈ, ਕੀ ਟੱਪ ਗਈ ਹੋਵੇ।
ਸਾਡਾਂ ਦੀ ਕਣਕ 'ਚ ਡਿੱਗੀ ਸੀ।
ਅੱਛਾ, ਇੱਥੋਂ ਉੱਥੇ ਜਾ ਵੜੀ।
ਚਲੋ ਉਹ ਤਾਂ ਚੱਲ ਛੱਡ, ਉਹ ਤਾਂ ਚੌੜ ਕਰਦਾ ਮੈਂ। ਇੱਕ ਵਾਰੀ ਮੰਨ ਕੇ ਚੱਲ ਕੋਈ ਪਿੰਡੋਂ ਵੇਖਿਆ ਐਸਾ ਤਾਂ ਬੁੜੀਆਂ ਸੀਗੀਆਂ ਹਨਾ ਵਿਚਾਰੀਆਂ, ਉਹਨਾਂ ਨੇ ਨੀਰਾ ਵੱਢ ਲਿਆ ਆਪਣੇ ਉਹ। ਤੇ ਮੈਨੂੰ ਕਹਿੰਦਾ ਪੰਡ ਕੀ ਚੁਕਾ ਸਾਨੂੰ। ਮੈਂ ਵੀ ਚੁਕਾ ਦੇਣਾ, ਪੰਡ ਦਾ ਕੀ ਆ ਮੈਂ।
ਤੁਹਾਡੇ ਵੱਲ ਭੇਜ ਦਾਂਗੇ।
ਨਹੀਂ, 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 ਪਾ ਪੰਡ ਚੁਕਾ ਦਿੰਦਾ। ਇੱਕ ਉਹ ਮੈਂ ਖੜ ਉੱਚੇ ਥਾਂ 'ਚ ਵੱਟ ਤੇ ਹੋ ਗਏ ਭਰਾਵਾ। ਮੈਨੂੰ ਆਈ ਭਾਰੀ ਹੋ ਗਈ ਤੇ ਉਹ ਮਾਰੀ ਉਹਨਾਂ ਦੇ ਉੱਦੀ ਟੱਪ ਗਈ ਪੰਡ ਭੈਣ ਚੋਦ ਦੀ।
ਉੱਤੋਂ ਟਪਾ ਦੀ ਹੋਊਗੀ ਤੂੰ।
ਚਲੋ ਚੱਲਦੇ ਆ ਬਾਬੂ, ਨੀਰਾ ਨੂਰਾ ਵੱਢ ਲਿਆ, ਬੰਬ ਕੱਢ ਲਈ ਨੀਰੇ ਤਾਂ ਅੱਜ। ਵਾਧੇ ਘਾਟੇ ਸਭ ਪੂਰੇ ਹੋ ਗਏ। ਉਧਰ ਜੂਣਾ ਵਾ, ਵੇਖੀਂ ਕਿਤੇ ਕੈਮਰਾ ਪੜਾਕਾ ਮਾਰ ਜੇ।
ਨਹੀਂ, ਨਹੀਂ।
ਹਾਂ, ਇੱਧਰ ਹੀ ਕਰ।
ਕੀ ਨਾਂ ਸੀ ਉਹਦਾ? ਮੁਕੇਸ਼। ਮੁਕੇਸ਼ ਓਏ।
ਮੁਕੇਸ਼ ਕਿਉਂ? ਮਨੋਜ।
ਹੱਥ ਚੱਕ ਦੇ ਮਨੋਜ।
ਕੰਜਰ ਦਾ ਹੋਰ ਨਾ ਕੋਈ ਚੱਕ ਦੇ, ਇੱਧਰ ਹੀ ਕਰ ਲਾ। ਜੀ ਮੇਰੇ ਦੋਸਤੋ, ਤੇ ਚੱਲਦੇ ਆਂ ਜੀ ਘਰ ਨੂੰ, ਨੀਰਾ ਵੱਢ ਕੇ ਕਰ ਲਿਆ ਲੋਡ। ਬਸ ਓਕੇ। ਤੇ ਕਹਾਂ ਸੱਚ ਯਾਰ, ਉਹ ਕਬੂਤਰ ਜਿਹਾ ਮੋੜਾਂਗੇ ਜਿਹੜਾ ਟੈਂਕੀ ਤੋਂ ਫੜ ਕੇ ਲਿਆਂਦਾ ਸੀ, ਉਹ ਜਵਾਕ ਜਿਹਾ ਆਖੀ ਜਾਂਦਾ ਮੇਰਾ, ਕਹਿੰਦਾ ਮੈਂ ਯਾਰ ਭਰਾਵਾ ਲੈ ਜਾ ਤੂੰ ਆਪਦੇ, ਐਵੇਂ ਅਸੀਂ ਟਰੈਕਟਰ ਟਰੂਕਟਰ ਜਿੱਤ ਲਾਂਗੇ ਉਹਦੇ ਨਾਲ, ਬਾਅਦ 'ਚ ਤੂੰ ਸਮਝ ਗਿਆ ਸਾਡੇ ਤੋਂ, ਇਹ ਗਲਤ ਗੱਲ ਹੈ। ਮੁੜ ਕੇ ਹੁਣ ਟਰੈਕਟਰ ਦੇ ਟਾਇਰ ਦੇ ਦਿਓ, ਫਿਰ ਟਰੈਕਟਰ ਕਿਵੇਂ ਲਿਆਵਾਂਗੇ? ਹਾਂਜੀ ਮੇਰੇ ਦੋਸਤੋ, ਤੇ ਕੀ ਕਹਿੰਦੇ ਹੁੰਦੇ ਆ ਭਾਈ, ਆਂਡੇ ਬਈ ਦੋ ਤਾਂ ਆਂਡੇ ਹੋ ਗਏ ਵੱਡੀ ਝਾਲਰ ਵਾਲੀ ਕਬੂਤਰੀ ਦੇ ਖਰਾਬ, ਠੀਕ ਹੈ। ਇੱਕ ਬੱਚਾ ਮਰ ਗਿਆ ਨਿਕਲਦੇ ਟਾਈਮ, ਇੱਕ ਪਿਲ ਗਿਆ ਸੀ ਬਿੱਠਾਂ ਲੱਗੀਆਂ ਕਰਕੇ। ਤੇ ਇੱਕ ਕਬੂਤਰੀ ਦੇ ਆਂਡਿਆਂ ਤੇ ਅਸੀਂ ਐਕਸਪੈਰੀਮੈਂਟ ਕੀਤਾ ਤੇ ਬਾਹਲੀਆਂ ਬਿੱਠਾਂ ਜੰਮੀਆਂ ਪਈਆਂ ਸੀਗੀਆਂ, ਉਹਨੂੰ ਅਸੀਂ ਆਪਦੇ ਹਿਸਾਬ ਦੇ ਕਲੀਨ ਕਰਕੇ ਦੂਰੇ ਰੱਖਿਆ, ਠੀਕ ਹੈ। ਤੇ ਹਾਂ, ਫੇਰ ਹੀ ਦੱਸਾਂਗੇ, ਤਾਂ ਹੀ ਤਾਂ ਉਹ ਮੁੰਡੀ ਗੱਲ ਜੀ ਕਰਦਾ ਹੀ ਨਹੀਂ ਮੈਂ ਤੇ, ਕਿਉਂਕਿ ਐਕਸਪੈਰੀਮੈਂਟ ਕਰਦੇ ਰਹਿਣਾ ਚਾਹੀਦਾ। ਹੁਣ ਜਮਾਂ ਹੀ ਕੁਛ ਵੀ ਨਹੀਂ ਕਰਦੇ, ਤੁਹਾਨੂੰ ਪਤਾ ਹਨਾ ਜੀ ਵੀ ਟਿਕੇ ਹੋਏ ਆ ਕਿ ਤਿੱਤਾਂ ਕਰਨੋਂ ਜਾਂ ਨਵੇਂ ਤਜਰਬੇ, ਨਵਾਂ ਹਨਾ ਐਕਸਪੀਰੀਅੰਸ ਨਹੀਂ ਲੈ ਰਹੇ। ਤੇ ਅੱਜ ਮੇਰਾ ਜੀ ਕੀਤਾ, ਮੈਂ ਚੱਲ ਕੋਈ ਨਵਾਂ ਐਕਸਪੈਰੀਮੈਂਟ ਕਰਦੇ ਆ, ਠੀਕ ਹੈ। ਚੱਲ ਉਹ ਉਵੇਂ ਰੱਖਦੇ ਸੀ ਸੈਟਿੰਗ ਕਰਕੇ। ਇੱਕ ਇਧਰੋਂ ਬਾਜ ਨੇ ਪਾੜਿਆ ਸੀ, ਉਹਦਾ ਅੰਡਾ ਖਰਾਬ ਹੋ ਗਿਆ, ਉਹ ਹੋ ਗਿਆ। ਇੱਕ ਰੱਤੀ ਦੀ ਮਾਂ ਦਾ ਅੰਡਾ ਖਰਾਬ ਹੋ ਗਿਆ ਸੀ, ਇੱਕ ਬੱਚਾ ਨਿਕਲ ਗਿਆ, ਉਹ ਹੋ ਗਿਆ। ਇੱਕ ਹੀ ਟੂਸਿਆਂ ਵਾਲੀ ਪੱਠੀ ਦਾ ਤੇ ਚੌਂਸ ਵਾਲੇ ਦੇ ਦਾ ਅੰਡਾ ਰਹਿ ਗਿਆ, ਉਹ ਠੀਕ ਹੈ, ਵੱਡੇ ਟੂਸਿਆਂ ਵਾਲੇ ਕੱਢ ਲਏ, ਡਨ ਹੈ। ਇੱਕ ਉਧਰ ਬਈ ਡੱਬੇ ਥੱਲੇ ਦੋ ਆਂਡੇ ਬਦਲੇ ਸੀਗੇ ਆਪਾਂ, ਉਹਨਾਂ ਚੋਂ ਇੱਕ ਬੱਚਾ ਮਰ ਗਿਆ, ਇੱਕ ਸਹੀ ਹੈ। ਕੁੱਲ ਮਿਲਾ ਕੇ ਯਾਰ ਵੀ ਤਿੰਨ ਚਾਰ ਆਂਡੇ ਖਰਾਬ ਖਰੂ ਹੋਏ ਆ, ਕੋਈ ਇੱਕ ਦੋ, ਇੱਕ ਬੱਚਾ ਮਰਿਆ ਹਨਾ। ਤੇ ਬਾਕੀ ਆਟ ਕਬੂਤਰਾਂ ਲਾਈ ਲੂਈ ਪੰਗਾ, ਆਂਡੇ ਸਹੀ ਵੀ ਹੈ, ਬੱਚੇ ਵੀ ਪਲੀ ਜਾਂਦੇ ਆ। ਕੁਛ ਅਦਲਾ ਬਦਲੀ ਕੀਤੀ ਆਂਡਿਆਂ ਦੀ ਹਨਾ, ਅਸੀਂ ਆਪਦੇ ਹਿਸਾਬ ਦੇ ਕੁੱਲ ਮਿਲਾ ਕੇ ਯਾਰ ਵਾਹਵਾ ਦਿਮਾਗ ਜਿਹਾ ਲਾ ਕੇ ਕੰਮ ਕੀਤਾ ਹੈਗਾ, ਠੀਕ ਹੈ ਕਿ ਨਹੀਂ, ਵੀ ਯਾਦ ਜਾ ਰਹੇ ਜੇ ਸਾਨੂੰ ਆਈ ਇਹ ਉਹ। ਬਾਕੀ ਏਡੀ ਕੋਈ ਗੱਲ ਨਹੀਂ ਯਾਰ, ਹੈ ਘਰ ਦੇ ਕਬੂਤਰਾਂ ਦੇ ਬੱਚੇ ਹਨਾ, ਜੋੜੀਆਂ ਨਾ ਯਾਦ ਰਹਿਣ ਤਾਂ ਨਾ ਰਹਿਣ, ਕਬੂਤਰ ਤਾਂ ਆਪਣੇ ਹੀ ਹੈ ਕਿ ਨਹੀਂ। ਤੇ ਬਸ ਡਨ ਹੈ ਕੰਮ ਬਾਬਿਓ, ਹੁਣ ਘਰੇ ਚੱਲਦੇ ਆਂ, ਨਹਾਉਣੇ ਨਹੁਣੇ ਆ ਹਨਾ, ਰੋਟੀ ਰਾਟੀ ਖਾਂਦੇ ਆ ਤੇ ਫੇਰ ਇੱਧਰ ਆਵਾਂਗੇ ਆਪਾਂ। ਚਲੋ ਜੀ, ਨਹੀਂ ਵਿਖਾਉਂਦੇ।
ਵੱਧ ਖਾਣਾ।
ਗੁਪਤ ਰੋਗਾਂ ਦੀ ਦਵਾਈ ਹੈ ਜੀ। ਚੱਲ ਚੱਲ ਗਏ। ਟੇਲਰ ਸਾਹਿਬ ਕੋਲ ਆਏ ਸੀ ਬਾਦਲ ਸੋਬਰ ਦੀ ਸ਼ਰਟ ਲੋਟ ਕਰਾਉਣ, ਬੁੜੀਆਂ ਨੂੰ ਸ਼ਾਲਟ ਹਨਾ ਓਏ।
ਜਾਮਾ।
ਜਾਮਾ ਨਹੀਂ।
ਉਹ ਪਤਾ ਜਾਮਾ।
ਨਹੀਂ ਨਹੀਂ, ਸ਼ਰਟ ਹੁਣ ਤੇ ਸ਼ਰਟ ਹੈ।
ਹਾਂ, ਸ਼ਰਟ।
ਸ਼ਰਟ ਹੈ, ਪੈਂਟ।
ਹਾਂ, ਪੈਂਟ, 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 ਪੈਂਟ 65।
ਪੈਂਟ, ਪੈਂਟ ਨੂੰ ਪੈਂਟ। ਹਾਂਜੀ, ਪਹੁੰਚ ਗਏ ਜੀ ਖੇਤ ਵਾਰੀ ਵੱਢਣ ਟੋਕੇ ਨਾਲ, ਠੀਕ ਹੈ। ਤੇ ਬਸ ਪਾਣੀ ਛੱਡ ਲਿਆ ਭਾਈ ਹੁਣ।
ਮੋਏ ਐਂ ਹੀ ਕਰ ਦਿੰਦੇ ਆ।
ਉਹ ਰਹਿਣ ਦੇ ਭਰਾਵਾ, ਆਪਣੇ ਖਰਾਬ ਹੋ ਜਾਣੇ। ਕਿਸਮਤ ਵਾਲੀ ਊਂ ਤਾਂ ਆਈਫੋਨ ਆ ਭਾਵੇਂ ਦੀ ਤੇ ਪਰ ਕਿਸਮਤ ਐਡੀ ਮਾੜੀ ਐ ਤੇ ਕੈਮਰਾ ਤਾਂ ਪਹਿਲਾਂ ਹੀ ਚਰੜ ਚਰੜ ਜੀ ਕਰਦਾ ਤੇ ਹੁਣ ਆਵੇ ਕਿਤੇ।
ਨਹੀਂ, ਸਪੈਸ਼ਲ LED ਲੱਗੀ ਹੁੰਦੀ, ਇਹਦੇ ਵੀ ਲੱਗੀ ਆ। ਆਹ ਦੇਖ।
ਆਏ ਪਾਸੇ ਨਹੀਂ, ਇਧਰੋਂ ਦੀਂਦੀ ਨਹੀਂ ਗੀ ਤਾਂ ਕਰਕੇ। ਚੱਲ ਆਹ ਦੇਖ, ਆ ਚੋਬਰ ਦੇ ਫੋਨ ਦੇ ਪਾਸੇ LED ਲਵਾਈ ਸੀਗੀ ਅਸੀਂ, ਰਾਤ ਨੂੰ ਮੈਂ ਦੇਖਣਾ ਸੌਖਾ ਹੁੰਦਾ ਬਈ ਲੀਕ ਆ ਢੱਕਣ। ਆ ਢੱਕਣ ਦੀ ਉਡੀਕ ਹੀ ਕਰਦੇ ਸੀ, ਇਹ ਲੀਕ ਹੁੰਦਾ ਕਿ ਨਹੀਂ ਲੀਕ ਹੈ। ਹਟ ਜਾ।
ਟਾਰਚ ਨਾਲੋਂ ਵੱਧ ਚਾਨਣ ਇਹਦਾ।
ਆਈਂ ਆ ਬਾਈ।